ਤਰਨਤਾਰਨ ਜ਼ਿਮਨੀ ਚੋਣ ਇਸ ਵੇਲੇ ਭਾਵੇਂ ਮੁੱਕ ਚੁੱਕੀ ਹੈ, ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਪਰ ਇਸ ਦੇ ਬਾਵਜੂਦ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਦੇ ਵਿੱਚ, ਖਬਰਾਂ ਦੇ ਵਿੱਚ, ਆਮ ਆਦਮੀ ਪਾਰਟੀ ਦੀ ਚਰਚਾ ਦੇ ਵਿੱਚ ਅਕਾਲੀ ਦਲ ਦਾ ਜ਼ਿਕਰ ਹੈ। ਅਕਾਲੀ ਦਲ ਨੇ ਆਪਣੀ ਇੱਕ ਖਾਸ ਥਾਂ ਬਣਾ ਕੇ ਰੱਖੀ ਹੈ। ਜਦੋਂ ਦੀ ਇਹ ਚੋਣ ਸ਼ੁਰੂ ਹੋਈ ਹੈ, ਜਦੋਂ ਦਾ ਇਸ ਚੋਣ ਦਾ ਆਗਾਜ਼ ਹੋਇਆ, ਉਸ ਤੋਂ ਬਾਅਦ ਅਕਾਲੀ ਦਲ ਸੁਰਖੀਆਂ ਬਟੋਰਦਾ ਨਜ਼ਰ ਆ ਰਿਹਾ ਹੈ। ਸ਼ੁਰੂਆਤ ਹੁੰਦੀ ਹੈ ਅਕਾਲੀ ਦਲ ਦੀ ਪੱਟੀ ਦੀ ਉਸ ਮਹੱਤਵਪੂਰਨ ਰੈਲੀ ਦੇ ਵਿੱਚ, ਜਿੱਥੇ ਉਸ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਇੱਕ ਭਾਰੀ ਇਕੱਠ ਸਾਹਮਣੇ ਲਿਆਂਦਾ। ਸ਼੍ਰੋਮਣੀ ਅਕਾਲੀ ਦਲ ਦੀ ਅਸਲ ਤਾਕਤ ਉੱਥੇ ਦੇਖਣ ਨੂੰ ਮਿਲੀ। ਜਾਂ ਗੱਲ ਕੀਤੀ ਜਾਵੇ, ਅਕਾਲੀ ਦਲ ਦੀ ਉਸ ਰੈਲੀ ਦਾ ਜ਼ਿਕਰ ਹੋਣਾ ਜ਼ਰੂਰੀ ਹੈ ਜਿਹੜੀ ਝਬਾਲ ਦੇ ਵਿੱਚ ਕੀਤੀ ਗਈ। ਝਬਾਲ ਦੀ ਜਿਹੜੀ ਰੈਲੀ ਹੈ, ਉਹ ਇੱਕ ਟਰਨਿੰਗ ਪੁਆਇੰਟ ਸੀ। ਅਕਾਲੀ ਦਲ ਦੇ ਨਾਲ ਖੜਿਆ ਉਹ ਇਕੱਠ ਜਿਹੜਾ ਆ ਝਬਾਲ ਦੀ ਰੈਲੀ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਇੱਕ ਪ੍ਰਤੀਕ ਸੀ ਕਿ ਅਕਾਲੀ ਦਲ ਹੁਣ ਸ਼ਾਇਦ ਕੁਝ ਕਰ ਸਕਦਾ ਜਾਂ ਕੁਝ ਗੇਮ ਬਦਲ ਸਕਦਾ, ਔਰ ਅਕਾਲੀ ਦਲ ਨੇ ਉਹ ਕੀਤਾ ਵੀ। ਅਕਾਲੀ ਦਲ ਦੀ ਸਿਚੁਏਸ਼ਨ ਜਿਹੜੀ ਹੈ, ਉਹ ਕੁਝ ਨਾ ਹੋਣ ਤੋਂ ਬਹੁਤ ਕੁਝ ਹੋਣ ਤੱਕ ਹੋ ਗਈ। ਇਸ ਵੇਲੇ ਅਕਾਲੀ ਦਲ ਜਿਸ ਕੰਡੀਸ਼ਨ ਦੇ ਵਿੱਚ ਸੀ, ਸੁਖਬੀਰ ਸਿੰਘ ਬਾਦਲ ਦੀ ਛਵੀ ਜਾਂ ਅਕਾਲੀ ਦਲ ਦੇ ਲੀਡਰਾਂ ਦੀ ਛਵੀ ਜਿਸ ਕੰਡੀਸ਼ਨ 'ਚ ਸੀ, ਉਹ ਸਾਰਾ ਕੁਝ ਹੁਣ ਇੱਕ ਪਾਸੇ ਰਹਿ ਗਿਆ ਤੇ ਹੁਣ ਹੌਲੀ-ਹੌਲੀ ਐ ਮਹਿਸੂਸ ਹੋ ਰਿਹਾ ਹੈ ਕਿ ਸ਼ਾਇਦ 2027 ਆਉਂਦਿਆਂ ਤੱਕ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਨਾਮ ਹੈ, ਇਹ ਜਿਹੜੀ ਛਵੀ ਹੈ, ਇਹ ਹੋਰ ਐਸਕੇਲੇਟ ਹੋ ਸਕਦੀ ਹੈ। ਭਾਵੇਂ ਕਿ ਇਹ ਤਰਨਤਾਰਨ ਦੇ ਨਤੀਜਿਆਂ ਤੋਂ ਬਾਅਦ ਦੀ ਵਿਚਾਰ ਨੇ, ਪਰ ਇਸ ਦੇ ਬਾਵਜੂਦ ਤਰਨਤਾਰਨ ਦੇ ਇਹ ਨਤੀਜੇ ਬਹੁਤ ਕੁਝ ਡਿਟਰਮਾਈਨ ਕਰ ਰਹੇ ਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਮ ਆਦਮੀ ਪਾਰਟੀ ਜਿੱਤੀ ਜ਼ਰੂਰ ਹੈ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਇਹ ਉਹ ਉਮੀਦਵਾਰ ਨੇ ਜਿਹੜੇ ਅਕਾਲੀ ਦਲ ਦਾ ਇੱਕ ਵੱਡਾ ਹਿੱਸਾ ਰਹਿ ਚੁੱਕੇ ਨੇ, ਜਿਹੜੇ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ, ਜਿਹੜੇ ਅਕਾਲੀ ਦਲ ਦੇ ਵੱਲੋਂ ਚੋਣ ਲੜ ਚੁੱਕੇ ਨੇ। ਔਰ ਕੋਈ ਬਹੁਤਾ ਲੰਮਾ ਸਮਾਂ ਹਰਮੀਤ ਸੰਧੂ ਨੂੰ ਹੋਇਆ ਨਹੀਂ ਹੈ ਕਿ ਹਰਮੀਤ ਸੰਧੂ ਕਿਤੇ ਬਹੁਤ ਲੰਮੇ ਸਮੇਂ ਪਹਿਲਾਂ 2022 ਤੋਂ ਬਾਅਦ ਕੋਈ 6-7 ਮਹੀਨੇ ਬਾਅਦ ਹੀ ਆਮ ਆਦਮੀ ਪਾਰਟੀ 'ਚ ਆ ਗਏ। ਨਹੀਂ, ਹਰਮੀਤ ਸਿੰਘ ਸੰਧੂ 2025 ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਔਰ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ। ਹੁਣ ਹਰਮੀਤ ਸਿੰਘ ਸੰਧੂ ਦੇ ਆਮ ਆਦਮੀ ਪਾਰਟੀ 'ਚ ਆਉਣ ਤੋਂ ਬਾਅਦ ਪਰਿਸਥਿਤੀਆਂ ਬਦਲੀਆਂ ਜ਼ਰੂਰ ਨੇ, ਪਰ ਇਹ ਕਹਿਣਾ ਸੰਭਵ ਨਹੀਂ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਨੂੰ ਉਹਨਾਂ ਦੇ ਆਪਣੇ ਕੇਡਰ ਦੀ ਵੋਟ ਕਿੰਨੀ ਪਈ ਹੈ ਤੇ ਆਮ ਆਦਮੀ ਪਾਰਟੀ ਦੇ ਕੇਡਰ ਦੀ ਵੋਟ ਕਿੰਨੀ ਪਈ ਹੈ, ਕਿਉਂਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਐਲਾਨੀ ਸੀ। ਡਾਕਟਰ ਸੋਹਲ ਉਸ ਵੇਲੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਸਨ ਤਰਨਤਾਰਨ ਤੋਂ। ਪਰ ਇਸ ਦੇ ਬਾਵਜੂਦ ਹੁਣ ਵੀ ਆਮ ਆਦਮੀ ਪਾਰਟੀ ਜਿੱਤੀ ਆ, ਹਰਮੀਤ ਸਿੰਘ ਸੰਧੂ ਚਿਹਰਾ ਹੈ, ਉਹੀ ਹਰਮੀਤ ਸਿੰਘ ਸੰਧੂ ਜਿਸ ਦੇ ਖਿਲਾਫ ਕੈਂਪੇਨਿੰਗ ਕੀਤੀ ਗਈ 2022 ਦੇ ਵਿੱਚ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਸੋਹਲ ਸਨ, ਜਦਕਿ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੂਸਰੇ ਸਥਾਨ ਤੇ ਰਹਿੰਦਾ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਹੁੰਦੇ ਨੇ। ਪਹਿਲੀ ਗੱਲ ਤਾਂ ਸਿਆਸਤ ਹੀ ਇੰਨੀ ਫਲੈਟ ਹੋ ਚੁੱਕੀ ਹੈ ਕਿ ਕਿਸੇ ਵੀ ਸਿਆਸਤਦਾਨ ਨੂੰ ਆਪਣੀ ਹੀ ਮਾਂ ਪਾਰਟੀ ਦੇ ਵਿਰੁੱਧ ਖੜਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਹਰਮੀਤ ਸਿੰਘ ਸੰਧੂ ਨੇ ਵੀ ਇਸੇ ਤਰ੍ਹਾਂ ਕੀਤਾ। ਹਰਮੀਤ ਸਿੰਘ ਸੰਧੂ ਤੋਂ ਪਹਿਲਾਂ ਬਹੁਤ ਸਾਰੇ ਸਿਆਸਤਦਾਨ ਇਦਾਂ ਦੇ ਨੇ, ਉਹ ਫਹਿਰਸਤ ਬਹੁਤ ਲੰਬੀ ਹੈ ਜਿਹਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਨਾਮ ਆਉਂਦਾ ਹੈ ਔਰ ਹਰਮੀਤ ਸਿੰਘ ਸੰਧੂ ਵੀ ਉਹਨਾਂ ਦੇ ਵਿੱਚੋਂ ਇੱਕ ਨੇ। ਇਸ ਤੋਂ ਪਹਿਲਾਂ ਡਿੰਪੀ ਢਿੱਲੋਂ, ਹਰਮੀਤ ਸਿੰਘ ਡਿੰਪੀ ਢਿੱਲੋਂ, ਉਹ ਵੀ ਇਸੇ ਤਰ੍ਹਾਂ ਆਪਣੀ ਪਾਰਟੀ ਨੂੰ, ਆਪਣੀ ਮਾਂ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲ ਗਏ, ਐਮਐਲਏ ਬਣ ਗਏ। ਔਰ ਇਹ ਸੀਕੁਐਂਸ ਬਹੁਤ ਲੰਮਾ ਹੈ ਔਰ ਚੱਲਦਾ ਰਹੇਗਾ। ਸ਼ਾਇਦ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਇਦਾਂ ਦੀਆਂ ਤਬਦੀਲੀਆਂ ਹੋਣਗੀਆਂ। 2027 ਤੋਂ ਆਉਣ ਤੋਂ ਪਹਿਲਾਂ ਪਹਿਲਾਂ ਹੋਰ ਵੀ ਲੋਕ ਜਿਹੜੇ ਟੁੱਟ ਕੇ ਉਹ ਆਮ ਆਦਮੀ ਪਾਰਟੀ ਦਾ ਰਾਹ ਅਖਤਿਆਰ ਕਰ ਸਕਦੇ ਨੇ। ਪਰ ਹੁਣ ਵਾਪਸ ਆਉਂਦੇ ਹਾਂ ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਤੇ। ਆਮ ਆਦਮੀ ਪਾਰਟੀ ਦੇ ਲੀਡਰ ਲਗਾਤਾਰ ਨਿਸ਼ਾਨਾ ਸਾਧ ਰਹੇ ਆ, ਖਾਸ ਤੌਰ ਦੇ ਉੱਤੇ ਜਦੋਂ ਦੀ ਇਹ ਚੋਣ ਹੋਈ ਹੈ, ਜਦੋਂ ਦਾ ਚੋਣ ਦਾ ਨਤੀਜਾ ਆਇਆ, ਜਦੋਂ ਦਾ ਅਕਾਲੀ ਦਲ ਨੂੰ ਲੈ ਕੇ ਇਹ ਨੈਰੇਟਿਵ ਸ਼ੁਰੂ ਹੋ ਗਿਆ ਕਿ ਅਕਾਲੀ ਦਲ ਹੁਣ ਹਾਲਾਤ ਬਦਲ ਸਕਦਾ, ਉਸ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਲਗਾਤਾਰ ਬਿਆਨ ਦਿੰਦੇ ਨਜ਼ਰ ਆ ਰਹੇ ਨੇ, ਉਹ ਲਗਾਤਾਰ ਇੰਟਰਵਿਊਜ਼ ਕਰਦੇ ਨਜ਼ਰ ਆ ਰਹੇ ਨੇ, ਉਹ ਲਗਾਤਾਰ ਪ੍ਰੈਸ ਕਾਨਫਰੰਸਸ ਕਰਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਕਾਨਫਰੰਸਸ ਦੇ ਵਿੱਚ ਵਾਰ-ਵਾਰ ਇੱਕ ਟੌਪਿਕ ਨੂੰ ਮੁੱਦਾ ਬਣਾਇਆ ਜਾ ਰਿਹਾ ਕਿ ਇਹ ਅਕਾਲੀ ਦਲ ਦਾ ਕੋਈ ਉਭਾਰ ਨਹੀਂ ਹੈ। ਜੇ ਉਹਨਾਂ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਸ਼ਾਇਦ ਉਹ ਆਪਣੇ ਉਹਨਾਂ ਬਿਆਨਾਂ ਤੋਂ ਇਹੀ ਦੱਸਦੇ ਨਜ਼ਰ ਆ ਰਹੇ ਆ ਕਿ ਇਹ ਅਕਾਲੀ ਦਲ ਦਾ ਉਭਾਰ ਨਹੀਂ ਹੈ, ਨਾ ਹੀ ਇਹਨੂੰ ਅਕਾਲੀ ਦਲ ਦਾ ਉਭਾਰ ਸਮਝਿਆ ਜਾਣਾ ਚਾਹੀਦਾ। ਔਰ ਅਕਾਲੀ ਦਲ ਦਾ ਉਭਾਰ ਕਿਉਂ ਨਹੀਂ ਹੈ? ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਮੁਤਾਬਕ ਅਕਾਲੀ ਦਲ ਗਲਤ ਤਰੀਕੇ ਦੇ ਨਾਲ ਚੋਣ ਦੇ ਵਿੱਚ ਆਪਣਾ ਵੋਟ ਪਰਸੈਂਟੇਜ ਵਧਾ ਕੇ ਹਟਿਆ। ਜੇ ਉਸ ਗਲਤ ਤਰੀਕੇ ਦੀ ਗੱਲ ਕੀਤੀ ਜਾਵੇ, ਇਲਜ਼ਾਮ ਲਗਾਏ ਜਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਨੇ ਗੈਂਗਸਟਰਸ ਦਾ ਸਹਾਰਾ ਲਿਆ। ਇੱਕ ਬਹੁਤ ਪੁਰਾਣਾ ਇਲਜ਼ਾਮ ਜਦੋਂ ਦੀ ਇਹ ਚੋਣ ਸ਼ੁਰੂ ਹੋਈ ਹੈ ਉਦੋਂ ਤੋਂ ਅਕਾਲੀ ਦਲ ਦੇ ਉੱਤੇ ਲੱਗ ਰਿਹਾ। ਜਦੋਂ ਤੋਂ ਆਜ਼ਾਦ ਗਰੁੱਪ ਜਿਹੜਾ ਅਕਾਲੀ ਦਲ ਦੇ ਨਾਲ ਜੁਆਇਨ ਕੀਤਾ, ਜਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਹੋਇਆ, ਉਦੋਂ ਤੋਂ ਹੀ ਸੁਖਵਿੰਦਰ ਕੌਰ ਰੰਧਾਵਾ ਔਰ ਕੰਚਨਪ੍ਰੀਤ ਕੌਰ ਨੂੰ ਲੈ ਕੇ ਇਹ ਸਵਾਲ ਖੜ ਰਹੇ ਹੈ ਕਿ ਇਹ ਗੈਂਗਸਟਰ ਦਾ ਪਰਿਵਾਰ ਹੈ। ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਕਿ ਇਹ ਗੈਂਗਸਟਰ ਦਾ ਪਰਿਵਾਰ ਹੈ। ਭਾਵੇਂ ਉਹ ਰਾਜਾ ਵੜਿੰਗ ਹੋਣ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਲੀਡਰ ਹੋਣ ਜੋ ਹੁਣ ਇਲਜ਼ਾਮ ਲਾ ਰਹੇ ਨੇ, ਵਾਰ-ਵਾਰ ਇਹੀ ਇਲਜ਼ਾਮ ਲਾਇਆ ਜਾ ਰਿਹਾ ਕਿ ਉਹ ਗੈਂਗਸਟਰ ਦਾ ਪਰਿਵਾਰ ਹੈ। ਅੰਮ੍ਰਿਤਪਾਲ ਬਾਠ ਦਾ ਜ਼ਿਕਰ ਵਾਰ-ਵਾਰ ਕੀਤਾ ਜਾਂਦਾ ਜੋ ਕੈਨੇਡਾ ਦੇ ਵਿੱਚ ਹੈ ਔਰ ਇਹੀ ਇਲਜ਼ਾਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲਾ ਰਹੀ ਹੈ ਕਿ ਅਕਾਲੀ ਦਲ ਨੇ ਜਿੰਨੇ ਵੋਟ ਹਾਸਲ ਕੀਤੇ ਉਸ ਦੇ ਵਿੱਚੋਂ ਮੈਜੋਰਿਟੀ ਵੋਟਸ ਜਿਹੜੇ ਨੇ, ਇਹ ਇਲਜ਼ਾਮ ਹੈ ਕਿ ਉਹ ਕਿਸੇ ਪ੍ਰੈਸ਼ਰ ਦੇ ਅਧੀਨ ਜਾਂ ਕਿਸੇ ਧਮਕੀ ਦੇ ਅਧੀਨ ਜਿਹੜੇ ਹੈ ਉਹ ਹਾਸਲ ਕੀਤੇ ਗਏ ਨੇ। ਪਰ ਇੱਥੇ ਆ ਕੇ ਇੱਕ ਲੀਡਰ ਦੀ ਕ੍ਰੈਡੀਬਿਲਿਟੀ ਦੇ ਉੱਤੇ ਵੀ ਸਵਾਲ ਖੜ ਜਾਂਦੇ ਆ, ਕਿਉਂਕਿ ਜੇ ਪੈਰਲਲ ਆਪਾਂ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਨੂੰ ਦੇਖੀਏ, ਉਹਨੂੰ ਵੀ ਘੱਟ ਨਹੀਂ ਮਾਪਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਖਾਸਾ ਜ਼ੋਰਦਾਰ ਕੰਮ ਕੀਤਾ। ਹੜ੍ਹਾਂ ਦੀ ਸਥਿਤੀਆਂ 'ਚ ਜਾ ਕੇ ਸੁਖਬੀਰ ਸਿੰਘ ਬਾਦਲ ਵਿਚਰਦੇ ਨਜ਼ਰ ਆਏ ਨੇ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੇ ਰਾਸ਼ਨ ਤੱਕ ਜਿਹੜਾ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਸ਼ੂਆਂ ਦਾ ਜਿਹੜਾ ਚਾਰਾ ਆ ਉਹ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸਾਰਾ ਕੁਝ ਸੁਖਬੀਰ ਸਿੰਘ ਬਾਦਲ ਕਰਦੇ ਨਜ਼ਰ ਆਏ ਨੇ, ਭਾਵੇਂ ਕਿ ਉਹ ਵੀ ਕੁਐਸਚਨੇਬਲ ਉਸ ਵੇਲੇ ਹੋ ਗਿਆ ਸੀ, ਪਰ ਇਸ ਦੇ ਬਾਵਜੂਦ ਲੋਕਾਂ ਨੇ ਉਸ ਚੀਜ਼ ਨੂੰ ਸਰਾਹਿਆ, ਲੋਕਾਂ ਨੇ ਇਸ ਚੀਜ਼ ਨੂੰ ਚੰਗਾ ਸਮਝਿਆ ਕਿ ਸੁਖਬੀਰ ਸਿੰਘ ਬਾਦਲ ਸਾਡੇ ਨਾਲ ਵਿਚਰ ਰਹੇ ਨੇ, ਸਾਡੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਸ਼ਰੀਕ ਹੋ ਰਹੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਵਾਪਸ ਉਸੇ ਪੁਰਾਣੀ ਪੋਜੀਸ਼ਨ ਤੇ ਲਿਆਉਣਾ ਜ਼ਰੂਰੀ ਸੀ। ਸ਼ਾਇਦ ਇਸੇ ਕਰਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਦੁਬਾਰਾ ਗੱਲ ਉੱਥੇ ਹੀ ਆ ਜਾਂਦੀ ਹੈ, ਜੇ ਆਮ ਆਦਮੀ ਪਾਰਟੀ ਦੀਆਂ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਇਲਜ਼ਾਮਾਂ ਦੇ ਵਿੱਚ ਕੁਝ ਸੱਚਾਈ ਹੈ ਤਾਂ ਜ਼ਰੂਰ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਜ਼ਰੂਰ ਇਸ ਉੱਤੇ ਜਾਂਚ ਜ਼ਰੂਰੀ ਹੈ। ਔਰ ਜੇ ਇਹ ਸੱਚ ਹੈ, ਜੇ ਇਹ ਸਾਰਾ ਕੁਝ ਸੱਚ ਹੈ, ਤੇ ਇਹਦੇ ਉੱਤੇ ਨਿਰਪੱਖ ਜਾਂਚ ਹੋ ਕੇ ਤੇ ਇਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਕਾਰਵਾਈ ਨੂੰ ਲੈ ਕੇ ਵੀ ਮੰਗ ਹੋ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਆਪਣੀ ਇੱਕ ਵੀਡੀਓ ਬਿਆਨ ਦੇ ਵਿੱਚ CM Bhagwant Mann ਨੂੰ ਅਪੀਲ ਕੀਤੀ ਹੈ ਕਿ ਇਸ ਉੱਤੇ ਨਿਰਪੱਖ ਜਾਂਚ ਕਰਵਾ ਕੇ ਤੇ ਇਸ ਉੱਤੇ ਕਾਰਵਾਈ ਕੀਤੀ ਜਾਵੇ। ਹੁਣ ਕਾਰਵਾਈ ਦੇ ਵਿੱਚ ਸ਼ਾਮਿਲ ਕਿਹਨੂੰ ਕਿਹਨੂੰ ਕੀਤਾ ਜਾਵੇਗਾ? ਕੀ ਕੰਚਨਪ੍ਰੀਤ ਕੌਰ ਸ਼ਾਮਿਲ ਹੋਣਗੇ? ਸੁਖਵਿੰਦਰ ਕੌਰ ਰੰਧਾਵਾ ਕੀ ਸ਼ਾਮਿਲ ਕੀਤੇ ਜਾਣਗੇ? ਈਵਨ ਕੀ ਸੁਖਬੀਰ ਸਿੰਘ ਬਾਦਲ ਸ਼ਾਮਿਲ ਕੀਤੇ ਜਾਣਗੇ? ਕੀ ਇਵੈਂਚੁਅਲੀ ਇਹ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਉਸ ਕਾਨੂੰਨੀ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇਗਾ, ਜਿੱਥੇ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਹਿਰਾਸਤ ਵਿੱਚ ਨੇ, ਕੀ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਵੇਖਣੀ ਪੈ ਸਕਦੀ ਹੈ? ਪ੍ਰੋਬਲਮ ਇੱਥੇ ਆ ਜਾਂਦੀ ਹੈ, ਸਵਾਲ ਇੱਥੇ ਖੜ ਜਾਂਦਾ ਕਿ ਆਖਿਰ ਚੋਣ ਜਿੱਤਣ ਦੇ ਪਿੱਛੇ ਕਾਰਨ ਕੀ ਸੀ ਜਾਂ ਚੋਣ ਕਿਸ ਹਿਸਾਬ ਦੇ ਨਾਲ ਜਿੱਤੀ ਗਈ, ਔਰ ਇਸੇ ਚੀਜ਼ ਦੇ ਉੱਤੇ ਸਵਾਲ ਆਮ ਆਦਮੀ ਪਾਰਟੀ ਖੜੀ ਕਰਦੀ ਨਜ਼ਰ ਆ ਰਹੀ ਹੈ। ਖੈਰ, ਆਮ ਆਦਮੀ ਪਾਰਟੀ ਉੱਤੇ ਵੀ ਸੰਗੀਨ ਇਲਜ਼ਾਮ ਲੱਗੇ। ਆਮ ਆਦਮੀ ਪਾਰਟੀ ਉੱਤੇ ਤਾਂ ਇੱਥੋਂ ਤੱਕ ਇਲਜ਼ਾਮ ਲੱਗੇ ਕਿ ਪ੍ਰਸ਼ਾਸਨ ਦਾ, ਸਰਕਾਰੀ ਅਮਲੇ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਔਰ ਉਸ ਉੱਤੇ ਕਾਰਵਾਈ ਕਰਦਿਆਂ ਹੋਇਆ ਇਲੈਕਸ਼ਨ ਕਮਿਸ਼ਨ ਨੇ ਫੌਰੀ ਤੌਰ ਦੇ ਉੱਤੇ SSP Ravjot Kaur Grewal ਨੂੰ ਸਸਪੈਂਡ ਕਰ ਦਿੱਤਾ। ਔਰ ਹੁਣ ਇਸੇ ਚੀਜ਼ ਨੂੰ ਲੈ ਕੇ ਸ਼ਸ਼ੋਪੰਜ ਹੈ ਕਿ ਆਖਿਰ ਗਲਤੀ ਕਿਹਦੀ ਹੈ, ਆਖਿਰ ਗਲਤ ਕੌਣ ਹੈ, ਗਲਤ ਤਰੀਕੇ ਦੇ ਨਾਲ ਵੋਟ ਕਿੰਨੇ ਹਾਸਲ ਕੀਤੇ ਹੈ, ਇਸੇ ਚੀਜ਼ ਦਾ ਰੌਲਾ ਹੈ ਔਰ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਲਗਾਤਾਰ ਇਲਜ਼ਾਮ ਤਰਾਸ਼ੀ ਚੱਲਦੀ ਪਈ ਹੈ। ਹੁਣ ਇਹ ਆਫਟਰਮੈਥ ਹੈ, ਇਹ ਤਾਂ ਹੋਣਾ ਹੀ ਸੀ। ਇਹ ਹਰ ਕੋਈ ਜਾਣਦਾ ਹੈ ਕਿ ਜਿਸ ਹਿਸਾਬ ਦੇ ਨਾਲ ਚੋਣਾਂ ਹੋਈਆਂ, ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਹੋਇਆ, ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪਸੰਦ ਕੀਤਾ, ਇਵੈਂਚੁਅਲੀ ਉਸ ਦਾ ਨਿਘਾਰ ਆਉਣਾ ਸੀ ਜਾਂ ਲਿਆਂਦਾ ਜਾਣਾ ਸੀ ਔਰ ਉਹ ਲਿਆਂਦਾ ਜਾ ਰਿਹਾ। ਔਰ ਦੂਸਰੇ ਪਾਸੇ ਇਲਜ਼ਾਮ ਤਰਾਸ਼ੀ ਅਕਾਲੀ ਦਲ ਵੱਲੋਂ ਵੀ ਕੀਤੀ ਜਾ ਰਹੀ ਹੈ। ਅਕਾਲੀ ਦਲ ਦਾਅਵੇ ਕਰ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਬਾਈ ਫੋਰਸ ਅਕਾਲੀ ਲੀਡਰਾਂ ਨੂੰ ਗ੍ਰਿਫਤਾਰ ਕਰਵਾਇਆ ਜਾ ਰਿਹਾ। ਇਹ ਬਹੁਤ ਵੱਡਾ ਇਲਜ਼ਾਮ ਹੈ ਔਰ ਇਹਨਾਂ ਇਲਜ਼ਾਮਾਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਘਿਰਦੀ ਆ ਰਹੀ ਹੈ। ਹੁਣ ਸਵਾਲ ਇੱਥੇ ਹੈ ਕਿ ਕੀ ਆਉਂਦੇ ਸਮੇਂ ਦੇ ਵਿੱਚ ਕੋਈ ਪਰਿਵਰਤਨ ਦੇਖਣ ਨੂੰ ਮਿਲ ਸਕਦਾ ਹੈ ਜਾਂ ਸੁਖਬੀਰ ਸਿੰਘ ਬਾਦਲ ਦਾ ਇਹ ਉਭਾਰ ਹੋਰ ਉੱਭਰ ਕੇ ਸਾਹਮਣੇ ਆਉਂਦਾ ਹੈ? ਇੱਕ ਚਰਚਾ ਦਾ ਵਿਸ਼ਾ ਇਹ ਵੀ ਹੈ ਕਿ ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਉਭਾਰ ਹੋਇਆ, ਉੱਥੇ ਦੂਸਰੇ ਪਾਸੇ ਕੰਚਨਪ੍ਰੀਤ ਕੌਰ ਦੀ ਛਵੀ ਵੀ ਮਜ਼ਬੂਤ ਹੋਈ ਹੈ। ਵਿਰਸਾ ਸਿੰਘ ਵਲਟੋਹਾ ਨੇ ਇੱਕ ਫੇਸਬੁੱਕ ਪੋਸਟ ਪਾਈ ਜਿਸ ਦੇ ਵਿੱਚ ਇੱਕ ਪੋਸਟਰ ਸੀ ਔਰ ਉਸ ਪੋਸਟਰ ਦੇ ਉੱਤੇ ਕੰਚਨਪ੍ਰੀਤ ਕੌਰ ਦੀ ਛਵੀ ਸੀ, ਉਹਨਾਂ ਦੀ ਤਸਵੀਰ ਸੀ ਔਰ ਉੱਤੇ 2027 ਲਿਖਿਆ ਹੋਇਆ ਸੀ। ਹੁਣ ਕੀ ਇਸ ਨੂੰ ਇਹ ਸਮਝ ਲਿਆ ਜਾਵੇ ਕਿ 2027 ਦੇ ਵਿੱਚ ਅਕਾਲੀ ਦਲ ਕੰਚਨਪ੍ਰੀਤ ਕੌਰ ਦੇ ਉੱਤੇ ਦਾਅ ਖੇਡੇਗਾ ਜਾਂ ਕੰਚਨਪ੍ਰੀਤ ਕੌਰ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇਗਾ? ਕੀ ਉਮੀਦਵਾਰ ਕੰਚਨਪ੍ਰੀਤ ਕੌਰ ਹੋਣਗੇ ਜਾਂ ਫਿਰ ਜਿਵੇਂ ਕਿ ਹੁਣ ਸੁਖਵਿੰਦਰ ਕੌਰ ਰੰਧਾਵਾ ਸਨ, ਉਸੇ ਤਰ੍ਹਾਂ ਸੁਖਵਿੰਦਰ ਕੌਰ ਰੰਧਾਵਾ ਚੋਣ ਲੜਨਗੇ? ਖੈਰ, ਇਹ ਆਉਂਦੇ ਵਕਤ ਦੀ ਗੱਲ ਹੈ ਔਰ ਇਹਨੂੰ ਆਉਂਦੇ ਵਕਤ ਤੱਕ ਛੱਡ ਦੇਣਾ ਚਾਹੀਦਾ। ਪਰ ਇਸ ਦੇ ਬਾਵਜੂਦ ਦੂਸਰੇ ਪਾਸੇ ਇਹਦਾ ਇੱਕ ਦੂਸਰਾ ਨੈਰੇਟਿਵ ਸਮਝਣਾ ਜ਼ਰੂਰੀ ਹੈ ਕਿ ਹੁਣ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਸਿਚੁਏਸ਼ਨ ਕੀ ਹੋਵੇਗੀ। ਜਿਵੇਂ ਦੀ ਸਿਚੁਏਸ਼ਨ ਪੈਦਾ ਹੋ ਰਹੀ ਹੈ, ਅਕਾਲੀ ਦਲ ਨੇ ਜਿਸ ਤਰ੍ਹਾਂ ਵੋਟ ਹਾਸਲ ਕੀਤੀ ਹੈ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਕੱਠੇ ਹੋ ਕੇ ਵੀ ਅਕਾਲੀ ਦਲ ਨੂੰ, ਅਕਾਲੀ ਦਲ ਬਾਦਲ ਨੂੰ ਪਛਾੜ ਨਹੀਂ ਸਕੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਦੀ ਕ੍ਰੈਡੀਬਿਲਟੀ, ਉਹਨਾਂ ਦੀ ਸਾਖ ਜਿਹੜੀ ਹੈ ਉਹ ਦਾਅ ਦੇ ਉੱਤੇ ਹੈ। ਉਹਨਾਂ ਦੀ ਪ੍ਰਧਾਨਗੀ ਦੀ ਕ੍ਰੈਡੀਬਿਲਟੀ ਸਾਖ ਦੇ ਉੱਤੇ ਹੈ, ਦਾਅ ਦੇ ਉੱਤੇ ਹੈ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਵਾਲ ਇਹ ਹੈ ਕਿ ਕੀ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਜਿਹੜੇ ਅਕਾਲੀ ਲੀਡਰ ਅਕਾਲੀ ਦਲ ਬਾਦਲ ਤੋਂ ਟੁੱਟ ਕੇ ਉੱਧਰ ਗਏ ਸੀ, ਕੀ ਉਹ ਵਾਪਸ ਵੱਲ ਨੂੰ ਆਉਣਗੇ? ਕੀ ਉਹ ਘਰ ਵਾਪਸੀ ਵੱਲ ਕਰਨਗੇ? ਕੀ ਉਹ ਆਉਂਦੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਛੱਡ ਕੇ ਸੁਖਬੀਰ ਸਿੰਘ ਬਾਦਲ ਦਾ ਸਾਥ ਗ੍ਰਹਿਣ ਕਰ ਸਕਦੇ ਨੇ? ਵੱਡਾ ਸਵਾਲ ਇਹ ਵੀ ਪੈਦਾ ਹੋ ਰਿਹਾ। ਖੈਰ, ਉਹ ਹੁਣ ਵਕਤ ਦੀ ਗਰਭ ਦੇ ਵਿੱਚ ਹੈ ਕਿ ਕਿਸ ਤਰ੍ਹਾਂ ਕੀਤਾ ਜਾਵੇਗਾ, ਕੀ ਕੁਝ ਹੋਵੇਗਾ। ਪਰ ਇਸ ਦੇ ਬਾਵਜੂਦ ਹੁਣ ਨਜ਼ਰਸਾਨੀ ਰੱਖਣੀ ਹੋਵੇਗੀ ਪੰਜਾਬ ਦੀ ਸਿਆਸਤ ਉੱਤੇ, ਕੀ ਇੱਕ ਤਰਨਤਾਰਨ ਵਿੱਚ ਵਧੀਆ ਪਰਫਾਰਮ ਕਰਨ ਤੋਂ ਬਾਅਦ ਅਕਾਲੀ ਦਲ ਬਾਕੀ ਸੂਬਿਆਂ ਦੇ ਵਿੱਚ ਵੀ ਆਪਣਾ ਉਭਾਰ ਲਿਆ ਸਕਦਾ ਹੈ, ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਤਰਨਤਾਰਨ ਦੀ ਪੰਥਕ ਵੋਟ ਜਾਂ ਉਹਨਾਂ ਦੇ ਪੁਰਾਣੇ ਰਸੂਖ ਦਾ ਥੋੜਾ ਸਾਥ ਮਿਲ ਗਿਆ, ਨਹੀਂ ਤਾਂ ਬਾਕੀ ਸੂਬਿਆਂ ਦੇ ਵਿੱਚ ਅਜੇ ਵੀ ਸੁਖਬੀਰ ਸਿੰਘ ਬਾਦਲ ਦਾ ਕੀ ਉਹੀ ਹਾਲ ਹੈ? ਇਹ ਹੁਣ ਵਕਤ ਦੀ ਗਰਭ ਦੇ ਵਿੱਚ ਹੈ। ਖੈਰ, ਆਮ ਆਦਮੀ ਪਾਰਟੀ ਦੀ ਇਲਜ਼ਾਮ ਤਰਾਸ਼ੀ ਅਤੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਇਲਜ਼ਾਮ ਤਰਾਸ਼ੀ ਦੇ ਦਰਮਿਆਨ ਕੀ ਕੁਝ ਬਦਲਦਾ ਹੈ, ਉਹ ਹੁਣ ਸਮੇਂ ਦੀ ਗਰਭ ਦੇ ਵਿੱਚ ਹੈ। ਦੱਸਦੇ ਰਵਾਂਗੇ, ਬਣੇ ਰਹੋ OneIndia Punjabi ਤੇ।